ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬੀ ਦੇ ਇਸ ਬੁਲੇਟਿਨ 'ਚ ਮੈਂ ਹਾਂ ਨੀਲ ਕਮਲ ਤੇ ਆਓ ਬੁਲੇਟਿਨ 'ਚ ਸਭ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਹੈਡਲਾਈਨਸ ਤੇ। ਦਿੱਲੀ 'ਚ ਕਾਂਗਰਸ ਵਰਕਿੰਗ ਕਮੇਟੀ ਦੀ ਹੋਈ ਮੀਟਿੰਗ, ਕਾਂਗਰਸ ਨੇ ਰਾਹੁਲ ਗਾਂਧੀ ਨੂੰ ਸੰਸਦ 'ਚ ਵਿਰੋਧੀ ਧਿਰ ਦਾ ਨੇਤਾ ਚੁਣਿਆ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ, ਕਈ ਅਹਿਮ ਏਜੰਡਿਆਂ ਤੇ ਹੋਈ ਚਰਚਾ। ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਐਚ ਐਸ ਐਸ ਸੀ ਦੇ ਨਵ ਨਿਯੁਕਤ ਚੇਅਰਮੈਨ ਹਿੰਮਤ ਸਿੰਘ ਨੂੰ ਅਹੁਦੇ ਅਤੇ ਭੇਦ ਗੁਪਤ ਰੱਖਣ ਦੀ ਚੁਕਾਈ ਸਹੁੰ, ਕਿਹਾ ਜਲਦ ਹੋਣਗੀਆਂ ਗਰੁੱਪ ਡੀ ਅਤੇ ਬੀ ਦੀਆਂ ਪੰਜਾਹ ਹਜ਼ਾਰ ਭਰਤੀਆਂ। ਤੇ ਹੁਣ ਖਬਰਾਂ ਵਿਸਤਾਰ ਨਾਲ। ਕਾਂਗਰਸ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਰਾਹੁਲ ਗਾਂਧੀ ਨੂੰ ਵਿਰੋਧੀ ਧਿਰ ਦਾ ਨੇਤਾ ਚੁਣ ਲਿਆ ਗਿਆ ਹੈ। ਸੀ ਡਬਲਿਊ ਸੀ ਦੀ ਮੀਟਿੰਗ ਤੋਂ ਬਾਅਦ ਪੰਜਾਬ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਨੇ ਦੇਸ਼ ਦੀਆਂ ਚੋਣਾਂ 'ਚ ਬਹੁਤ ਮਿਹਨਤ ਕੀਤੀ ਹੈ, ਜਿਸ ਦਾ ਫਾਇਦਾ ਕਾਂਗਰਸ ਨੂੰ ਮਿਲਿਆ ਹੈ। ਕਾਂਗਰਸ ਨੇ ਸੰਸਦ 'ਚ ਵਿਰੋਧੀ ਧਿਰ ਦੇ ਨੇਤਾ ਦੀ ਭੂਮਿਕਾ ਲਈ ਰਾਹੁਲ ਗਾਂਧੀ ਦੇ ਨਾਂ ਤੇ ਸਹਿਮਤੀ ਜਤਾਈ ਹੈ।
जो हमने गारंटीज दे रखी, जिस पर सारे देश ने बहुत हद तक हमें कामयाबी दी, वोट्स दिए हैं, वो सारे मुद्दे जो हैं हमने पार्लियामेंट में जोर से उठाने। वो अग्निवीर का हो, आर्मी की भर्ती का, अग्निवीर की स्क्रैपिंग का हो, डॉक्टर स्वामीनाथन का फॉर्मूला जो एम एस पी देने का हो, उसके साथ में कास्ट की वो जो जनगणना करनी है, उसके अलावा कॉन्स्टिट्यूशन को बचाने की बात है। जितने भी हमारी गारंटीज थी, हमारी पॉलिसीज थी कि उनको ज़ोर से पार्लियामेंट में उठाया जाए और मजबूर किया जाए गवर्नमेंट को कि ये जो प्रो पीपल पॉलिसीज़ हैं उनको सिरे अंजाम लगाया जाए।
राहुल गांधी को नेता विपक्ष का बनाया जाए, ये भी चर्चा हुई।
ये सभी की यूनानिमस वहाँ मांग थी और मुझे लग रहा है कि इस बात पर ये मान जाएंगे।
ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ। ਬੈਠਕ ਵਿੱਚ ਦੋ ਵੱਡੇ ਸ਼ਤਾਬਦੀ ਸਮਾਗਮਾਂ 'ਚ ਸ੍ਰੀ ਗੁਰੂ ਰਾਮਦਾਸ ਜੀ ਦੇ ਸਾਢੇ ਚਾਰ ਸੌ ਸਾਲਾ ਗੁਰੂਆਈ ਸ਼ਤਾਬਦੀ ਸਮਾਗਮ ਅਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਾਰ ਸੌ ਸਾਲਾ ਜੋਤੀ ਜੋਤ ਸਮਾਉਣ ਦੇ ਸ਼ਤਾਬਦੀ ਸਮਾਗਮ ਵੱਡੇ ਪੱਧਰ ਤੇ ਮਨਾਉਣ ਤੇ ਚਰਚਾ ਹੋਈ, ਜਿਸ ਦੇ ਨਾਲ ਹੋਰ ਏਜੰਡਿਆਂ ਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਕਮੇਟੀ ਦੇ ਸਕੱਤਰ ਰਜਿੰਦਰ ਸਿੰਘ ਮਹਿਤਾ ਨੇ ਦੱਸਿਆ ਹੈ ਕਿ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਾਢੇ ਚਾਰ ਸੌ ਸਾਲਾ ਗੁਰੂਆਈ ਸ਼ਤਾਬਦੀ ਸਮਾਗਮ ਤੇਰਾਂ ਅਤੇ ਚੌਦਾਂ ਸਤੰਬਰ ਨੂੰ ਅੰਮ੍ਰਿਤਸਰ ਵਿਖੇ, ਜਦਕਿ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਾਰ ਸੌ ਸਾਲਾ ਜੋਤੀ ਜੋਤ ਸ਼ਤਾਬਦੀ ਸਮਾਗਮ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਸਥਿਤ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਬਹੁਤ ਹੀ ਵੱਡੇ ਪੱਧਰ ਤੇ ਮਨਾਏ ਜਾਣ ਤੇ ਵਿਚਾਰ ਚਰਚਾ ਹੋਈ ਹੈ। ਇਸ ਦੇ ਨਾਲ ਹੀ ਧਰਮ ਪ੍ਰਚਾਰ ਦੇ ਕੰਮ ਨੂੰ ਵੀ ਅੱਗੇ ਵਧਾਉਣ ਦੀ ਰੂਪਰੇਖਾ ਤੇ ਚਰਚਾ ਕੀਤੀ ਗਈ।
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਸੀ, ਜਿਹੜੀ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਲਈ ਹੈ ਔਰ ਉਹਦੇ ਵਿੱਚ ਜ਼ਿਆਦਾਤਰ ਪ੍ਰੋ ਜਿਹੜੇ ਏਜੰਡੇ ਆ, ਉਹ ਰੂਟੀਨ ਦੇ ਆ, ਜਿਹੜੇ ਸਾਡੇ ਪ੍ਰਬੰਧਕ ਨਾਲ ਪ੍ਰਬੰਧ ਨਾਲ ਸੰਬੰਧਿਤ ਹੁੰਦੇ ਆ। ਪ੍ਰਬੰਧਕ ਏਜੰਡਿਆਂ ਤੇ ਜ਼ਿਆਦਾ ਵਿਚਾਰ ਹੋਈ ਹੈ। ਉਹਦੇ ਨਾਲ ਦੀ ਨਾਲ ਜਿਹੜਾ ਵਿਸ਼ੇਸ਼ ਅੱਜ ਦੀ ਮੀਟਿੰਗ ਦਾ ਏਜੰਡਾ, ਉਹ ਇਹ ਹੈ ਕਿ ਪ੍ਰਧਾਨ ਸਾਹਿਬ ਨੇ ਜਿਹੜਾ ਬੜੀ ਸੰਜੀਦਗੀ ਦੇ ਨਾਲ ਇਹ ਗੱਲ ਆਪਣੇ ਮੈਂਬਰ ਸਾਹਿਬਾਨ ਨਾਲ ਸਾਂਝਾ ਕੀਤਾ ਕਿ ਆਪਾਂ ਨੂੰ ਆ ਜਿਹੜੀਆਂ ਦੋ ਵੱਡੀਆਂ ਸ਼ਤਾਬਦੀਆਂ, ਜਿਹੜਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਸ਼ਤਾਬਦੀ ਸਮਾਗਮ ਜਿਹੜਾ ਸਾਢੇ ਚਾਰ ਸੌ ਸਾਲਾ ਅੰਮ੍ਰਿਤਸਰ ਤੇਰਾਂ ਤੇ ਚੌਦਾਂ ਸਤੰਬਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਨਾਲ ਦੀ ਨਾਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੀ ਜਿਹੜੀ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ ਹੈ, ਉਹ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਬਹੁਤ ਵੱਡੇ ਪੱਧਰ ਤੇ ਸਮੁੱਚੇ ਪੰਥ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਉਹ ਸ਼ਤਾਬਦੀਆਂ ਦੇ ਪ੍ਰੋਗਰਾਮ ਤੋਂ ਇਲਾਵਾ ਪ੍ਰਧਾਨ ਜੀ ਨੇ ਇਹ ਸਾਰੇ ਮੈਂਬਰ ਸਾਹਿਬਾਨ ਨਾਲ ਵਿਚਾਰ ਕੀਤੀ ਹੈ, ਜਿਹਨੂੰ ਅਮਲੀ ਰੂਪ ਚ ਲਿਆਉਣ ਦਾ ਬੜਾ ਉਹਨਾਂ ਜ਼ੋਰ ਦੇ ਕੇ ਗਿਆ।
ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਰਣੌਤ ਨੂੰ ਥੱਪੜ ਮਾਰਨ ਵਾਲੀ ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਦੇ ਹੱਕ ਵਿੱਚ ਨਿੱਤਰਦੇ ਹੋਏ ਕਈ ਲੋਕਾਂ ਵੱਲੋਂ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਖਡੂਰ ਸਾਹਿਬ ਦੇ ਪਿੰਡ ਭੈਲ ਦੀ ਰਹਿਣ ਵਾਲੀ ਕੁਲਵਿੰਦਰ ਕੌਰ ਦੇ ਪਰਿਵਾਰਕ ਮੈਂਬਰਾਂ ਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨਿਤ ਕੀਤਾ ਗਿਆ। ਕੁਲਵਿੰਦਰ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਆਪਣੀ ਧੀ ਉੱਪਰ ਮਾਣ ਹੈ। ਸਾਡੀ ਲੜਕੀ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਈ ਹੈ, ਉਹ ਮੀਡੀਆ ਰਾਹੀਂ ਸਭ ਲੋਕਾਂ ਨੇ ਵੇਖਿਆ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਦੇ ਵੱਲੋਂ ਲੜਕੀ ਨਾਲ ਕੋਈ ਵਧੀਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਵੱਡਾ ਸੰਘਰਸ਼ ਕੀਤਾ ਜਾਏਗਾ।
ਜੋ ਵੀ ਸਾਡੀ ਲੜਕੀ ਨੇ ਕੰਮ ਕੀਤਾ, ਉਹ ਸਾਰੀ ਕੌਮ ਵਾਸਤੇ ਕੀਤਾ ਵਾ। ਉਹ ਜੇ ਉਹਨਾਂ ਨੇ ਗਲਤ ਲਫ਼ਜ਼ ਬੋਲੇ ਤੇ ਉਹਨਾਂ ਨੂੰ ਭੁਗਤਣੇ ਪਏ ਆ, ਔਰ ਉਹਨਾਂ ਨੇ ਤਲਾਸ਼ੀ ਲੈਣੀ ਆ, ਝੜਤੀ ਕਰਨੀ ਆ। ਕੋਈ ਵੀ ਭਾਵੇਂ ਰਾਜਾ ਕਿਉਂ ਨਾ ਆ ਜਾਏ, ਜਿਹੜਾ ਡਿਊਟੀ 'ਤੇ ਖਲੋਤਾ ਉਹਨੇ ਆਪਦੀ ਡਿਊਟੀ ਨਿਭਾਉਣੀ ਆ। ਉਹ ਲੜਕੀ ਨੇ ਉਹਨੂੰ ਵੱਧ ਘੱਟ ਕਿਹਾ, ਸੌ ਸੌ ਰੁਪਈਏ ਤੇ ਧਰਨੇ 'ਤੇ ਜਾਣ ਨੂੰ ਜਨਾਨੀਆਂ ਜਾ ਕੇ ਬਹਿੰਦੀਆਂ ਵਾ। ਉਹਨੇ ਵੱਧ ਘੱਟ ਲਫ਼ਜ਼ ਬਹੁਤ ਬੋਲੇ, ਜਿਹੜੇ ਬੋਲੇ ਕਈ ਲਫ਼ਜ਼ ਇਹੋ ਜਿਹੇ ਵੀ ਬੋਲੇ ਜਿਹੜੇ ਕਹਿਣ ਦੇ ਲਾਇਕ ਨਹੀਂ ਗੇ। ਸਾਡਾ ਤਾਂ ਇਹ ਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨੇ ਜੋ ਕੰਮ ਕੀਤਾ, ਉਹ ਕੋਈ ਗਲਤ ਨਹੀਂ ਕੀਤਾ, ਚੰਗਾ ਕੀਤਾ।
ਹਰਿਆਣਾ ਸਰਕਾਰ ਵੱਲੋਂ ਐਚ ਐਸ ਐਸ ਸੀ ਦੇ ਨਵਨਿਯੁਕਤ ਚੇਅਰਮੈਨ ਹਿੰਮਤ ਸਿੰਘ ਨੂੰ ਮੁੱਖ ਮੰਤਰੀ ਨਾਇਬ ਸੈਣੀ ਨੇ ਅਹੁਦੇ ਅਤੇ ਭੇਦ ਗੁਪਤ ਰੱਖਣ ਦੀ ਸਹੁੰ ਚੁਕਾਈ। ਸਹੁੰ ਚੁੱਕ ਸਮਾਗਮ ਤੋਂ ਬਾਅਦ ਮੁੱਖ ਮੰਤਰੀ ਨਾਇਬ ਸੈਣੀ ਨੇ ਕਿਹਾ ਕਿ ਹਿੰਮਤ ਸਿੰਘ ਨੌਜਵਾਨਾਂ ਦੀਆਂ ਉਮੀਦਾਂ ਤੇ ਖਰਾ ਉਤਰਨਗੇ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਗਰੁੱਪ ਬੀ ਅਤੇ ਡੀ ਲਈ ਪੰਜਾਹ ਹਜ਼ਾਰ ਨੌਕਰੀਆਂ ਕੱਢੀਆਂ ਜਾਣਗੀਆਂ। ਇਸ ਮੌਕੇ ਹਿੰਮਤ ਸਿੰਘ ਨੇ ਕਿਹਾ ਕਿ ਉਹ ਨੌਜਵਾਨਾਂ ਦੀਆਂ ਸਾਲਾਨਾ ਨਿਯੁਕਤੀਆਂ ਦੀ ਕੋਸ਼ਿਸ਼ ਕਰਨਗੇ।
सबसे पहले तो मैं हमारे युवा हिम्मत सिंह जी, जिन्होंने आज हरियाणा स्टाफ सिलेक्शन कमीशन के चेयरमैन के रूप में अपनी पद और गोपनीयता की शपथ ली है, मैं हिम्मत सिंह जी को बहुत बहुत बधाई और शुभकामनाएं देता हूं कि सरकार की जो एक ट्रांसपेरेंसी नीति है युवाओं के लिए, आज हरियाणा के अंदर जिस प्रकार से युवाओं का विश्वास सरकार की नीतियों के ऊपर बढ़ा है, आज नौकरियों में जिस प्रकार से युवाओं को बिना पर्ची बिना खर्ची के गरीब व्यक्ति को भी सम्मान दिया गया है, बिना भेदभाव के आज नौकरियां हरियाणा प्रदेश के अंदर युवाओं को मिल रही हैं। इस बात को आगे बढ़ाने में हमारे युवा हिम्मत सिंह जी, जिन्होंने आज ये पदभार ग्रहण किया है, उन युवाओं की अपेक्षाओं के ऊपर खरा उतरने का काम करेगा। मैं उनको बहुत बहुत बधाई और शुभकामनाएं देता हूं। आने वाले अभी समय के अंदर हरियाणा में हम पचास हजार और भर्ती शीघ्र करेंगे और इसके साथ साथ ग्रुप डी में भी हम जो युवाओं को नौकरी देने की बात है, ग्रुप बी के लिए भी हम युवाओं को और नौकरियों में इस कार्यकाल के अंदर जो हमारे पास समय बचा है, इसके अंदर और भर्तियां करेंगे।
जैसे आप सब लोगों को पता ही है, कोर्ट का मुझे एक्सपीरियंस है, मैं अपने एक्सपीरियंस का बेस्ट बेनिफिट लूँगा और जो कोर्ट में मामले हैं उनको पर्सनली रिव्यू करूंगा और तीन महीने के टाइम में बहुत अच्छा कुछ कर पाएंगे। लेकिन ये प्रायोरिटी यही रहेगी, जिन बच्चों ने एग्ज़ाम दिया है उनके साथ हम खड़े हैं, उनके लिए सी ई टी का जो अभी जजमेंट आया है हम उनकी लड़ाई लड़ेंगे, उन बच्चों के साथ हैं और प्रायोरिटी यही रहेगी कि रिक्रूटमेंट जल्दी से जल्दी कंप्लीट करें। मेरी पर्सनल कोशिश ये रहेगी कि कोई शेड्यूल हमारा बन पाए कि रेगुलर रिक्रूटमेंट्स हो जाए बच्चों के लिए एनुअल बेसिस पे।
ਅੰਮ੍ਰਿਤਸਰ ਦੇ ਥਾਣਾ ਈ ਡਿਵੀਜ਼ਨ ਨੇ ਇੱਕ ਮਨੀ ਐਕਸਚੇਂਜ ਦੀ ਦੁਕਾਨ ਤੋਂ ਤੀਹ ਲੱਖ ਦੀ ਖੋਹ ਦੀ ਘਟਨਾ ਨੂੰ ਚੌਵੀ ਘੰਟਿਆਂ ਵਿੱਚ ਸੁਲਝਾਉਂਦੇ ਹੋਏ ਘਟਨਾ ਦੇ ਮਾਸਟਰਮਾਈਂਡ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਦੋਸ਼ੀਆਂ ਕੋਲੋਂ ਪੁਲਿਸ ਨੇ ਲੁੱਟ ਦੀ ਰਕਮ ਦੇ ਉਨੱਤੀ ਲੱਖ ਪੰਜਾਹ ਹਜ਼ਾਰ ਰੁਪਏ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਏ ਡੀ ਸੀ ਪੀ ਦਰਪਨ ਆਹਲੂਵਾਲੀਆ ਨੇ ਦੱਸਿਆ ਹੈ ਕਿ ਲੁੱਟ ਦਾ ਮਾਸਟਰਮਾਈਂਡ ਦੀਪਕ ਕੁਮਾਰ ਉਸੇ ਦੁਕਾਨ ਤੇ ਪਿਛਲੇ ਅੱਠ ਸਾਲਾਂ ਤੋਂ ਕੰਮ ਕਰਦਾ ਆ ਰਿਹਾ ਸੀ। ਉਹਨਾਂ ਦੱਸਿਆ ਕਿ ਜਾਂਚ ਦੌਰਾਨ ਸਾਹਮਣੇ ਆਇਆ ਹੈ ਕਿ ਦੋਸ਼ੀ ਡੇਢ ਮਹੀਨੇ ਤੋਂ ਦੁਕਾਨ ਵਿੱਚ ਲੁੱਟ ਦੀ ਯੋਜਨਾ ਬਣਾ ਰਿਹਾ ਸੀ, ਜਿਸ ਤੋਂ ਬਾਅਦ ਉਸਨੇ ਆਪਣੇ ਸਾਥੀਆਂ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਛੇ ਜੂਨ ਨੂੰ ਚੌਂਕ ਫਰੀਦ ਵਿਖੇ ਥਾਣਾ ਕੋਤਵਾਲੀ ਦੀ ਜੁਰਿਸਡਿਕਸ਼ਨ ਵਿੱਚ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਚਲਾ ਰਹੇ ਕੁਲਵੰਤ ਸਿੰਘ ਤੋਂ ਤੀਹ ਲੱਖ ਦੀ ਖੋਹ ਨੂੰ ਸਕਸੈਸਫੁਲੀ ਟਰੇਸ ਕਰਦਿਆਂ ਵਿਦਿਨ ਚੌਵੀ ਆਵਰਸ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹਨ। ਨਾਲ ਹੀ ਸਾਰੀ ਕੈਸ਼ ਦੀ ਰਿਕਵਰੀ ਹੋ ਗਈ ਹੈ ਅਤੇ ਮੋਟਰਸਾਈਕਲਸ ਦੀ ਬਰਾਮਦਗੀ ਵੀ ਹੋਈ ਹੈ। ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਹਨ, ਦੀਪਕ, ਜਿਹੜਾ ਕਿ ਮਾਸਟਰਮਾਈਂਡ ਸੀ ਅਤੇ ਇਸ ਮਨੀ ਐਕਸਚੇਂਜਰ ਦੀ ਦੁਕਾਨ ਤੇ ਪਿਛਲੇ ਸੱਤ ਅੱਠ ਸਾਲਾਂ ਤੋਂ EMPLOYED ਸੀ। ਇਹ ਪਿਛਲੇ ਡੇਢ ਮਹੀਨੇ ਤੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਰੈਕੀ ਅਤੇ ਪਲੈਨਿੰਗ ਕਰ ਰਹੇ ਸਨ ਅਤੇ ਛੇ ਜੂਨ ਨੂੰ ਜਦ ਦੀਪਕ ਨੂੰ ਪਤਾ ਚੱਲਿਆ ਕਿ ਉਹਦੇ ਨਾਲ ਦੇ ਜਿਹੜੇ ਤਿੰਨ ਕੋ EMPLOYEES ਨੇ, ਉਹ ਛੁੱਟੀ ਤੇ ਹਨ ਅਤੇ ਦੁਕਾਨ ਵਿੱਚ ਮੋਟੀ ਰਕਮ ਆਈ ਹੈ, ਇਹਨੇ ਅੱਗੇ ਆਪਣੇ ਕੋ ਅਕਿਊਜ਼ਡ ਵਿਸ਼ੂ ਅਤੇ ਸ਼ਿਵਮ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਅਤੇ ਇਸ ਤਰ੍ਹਾਂ ਇਸ ਸਨੈਚਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ। ਪੁਲਿਸ ਨੂੰ ਅੱਗੇ ਚਕਮਾ ਦੇਣ ਲਈ ਇਹਨਾਂ ਨੇ ਪਹਿਲਾਂ ਆਪਣੇ ਕੱਪੜੇ ਬਦਲੇ ਅਤੇ ਫਿਰ ਸੀਸੀਟੀਵੀ ਫੁਟੇਜ ਤੋਂ ਟਰੇਸ ਨਾ ਹੋਣ ਲਈ ਆਪਣਾ ਵਾਰਦਾਤ ਵਿੱਚ ਇਸਤੇਮਾਲ ਕੀਤਾ ਮੋਟਰਸਾਈਕਲ ਅਬੈਂਡਨ ਕੀਤਾ ਅਤੇ ਖੋਹ ਕੀਤੇ ਗਏ ਪੈਸਿਆਂ ਤੋਂ ਹੀ ਇੱਕ ਨਵਾਂ ਮੋਟਰਸਾਈਕਲ ਲਿੱਤਾ ਅਤੇ ਇਹ ਅੱਗੇ ਪੰਜਾਬ ਨੂੰ ਛੱਡਣ ਦੀ ਤਾਕ ਵਿੱਚ ਸਨ। ਚੌਵੀ ਘੰਟਿਆਂ ਵਿੱਚ ਥਾਣਾ ਕੋਤਵਾਲੀ ਦੀ ਟੀਮ ਨੇ ਇਸ ਘਟਨਾ ਨੂੰ ਸਕਸੈਸਫੁਲੀ ਟਰੇਸ ਕੀਤਾ ਹੈ। ਇਹ ਸਭ human resource, technical surveillance, C C T V footages ਅਤੇ ਕੈਸ਼ ਟ੍ਰੇਲ, ਜਿਹੜੀ ਉਹਦੀ ਫਾਈਨੈਂਸ਼ੀਅਲ ਟ੍ਰੇਲ ਸੀ, ਉਹਦੇ ਸੋਰਸਸ, EMPLOYEES interrogation ਆਦਿ ਕਰਕੇ ਸੰਭਵ ਹੋਇਆ ਹੈ।
ਕੀਰਤਪੁਰ ਸਾਹਿਬ ਰੋਡ ਉੱਪਰ ਰੋਪੜ ਮੁੱਖ ਮਾਰਗ ਤੇ ਵਾਪਰੇ ਸੜਕ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੋਨੋਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਮੋਟਰਸਾਈਕਲ ਤੇ ਜਾ ਰਹੇ ਇਹਨਾਂ ਨੌਜਵਾਨਾਂ ਨੂੰ ਕਿਸੇ ਅਣਪਛਾਤੇ ਵਾਹਨ ਨੇ ਫੇਟ ਮਾਰ ਦਿੱਤੀ। ਫੇਟ ਵੱਜਣ ਤੋਂ ਬਾਅਦ ਬੁਰੀ ਤਰ੍ਹਾਂ ਨਾਲ ਸੜਕ ਤੇ ਗਿਰੇ ਦੋਨਾਂ ਨੌਜਵਾਨਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਗਰਮੀਆਂ ਦੇ ਦਿਨ ਆਉਂਦੇ ਹੀ ਨਹਿਰਾਂ ਤੇ ਦਰਿਆਵਾਂ ਤੇ ਵਿਸ਼ੇਸ਼ ਤੌਰ ਤੇ ਨੌਜਵਾਨ ਨਹਾਉਣ ਦੇ ਲਈ ਜਾਂਦੇ ਹਨ ਤੇ ਅਕਸਰ ਪਾਣੀ ਵਿੱਚ ਡੁੱਬਣ ਦੀਆਂ ਕਈ ਘਟਨਾਵਾਂ ਅਤੇ ਹਾਦਸੇ ਸਾਹਮਣੇ ਆਉਂਦੇ ਨੇ। ਤਾਜ਼ਾ ਮਾਮਲਾ ਕੀਰਤਪੁਰ ਸਾਹਿਬ ਦੇ ਨਾਲ ਸੰਬੰਧਿਤ ਹੈ। ਇੱਥੋਂ ਦੇ ਨਜ਼ਦੀਕ ਲੂਹੰਡ ਖੱਡ ਵਿੱਚ ਦੋ ਨੌਜਵਾਨ ਖੱਡ ਦੇ ਪਾਣੀ ਵਿੱਚ ਨਹਾਉਣ ਗਏ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਦੇ ਡੁੱਬਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਹਾਲਾਂਕਿ ਪਾਣੀ ਦੇ ਵਹਾਅ ਵਿੱਚ ਡੁੱਬ ਰਹੇ ਦੂਜੇ ਨੌਜਵਾਨਾਂ ਨੂੰ ਸਥਾਨਕ ਲੋਕਾਂ ਬਾਹਰ ਕੱਢ ਲਿਆ ਗਿਆ ਅਤੇ ਹਸਪਤਾਲ ਭਰਤੀ ਕਰਵਾਇਆ ਗਿਆ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਤਫਤੀਸ਼ ਕੀਤੀ ਜਾ ਰਹੀ ਹੈ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੇਜ਼ ਵਹਾਅ ਵਾਲੀਆਂ ਥਾਵਾਂ ਤੇ ਨਹਾਉਣ ਤੋਂ ਗੁਰੇਜ਼ ਕੀਤਾ ਜਾਏ।
ਮਿਲੀ ਸੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ, ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ। ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਅਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਅਤੇ ਇੱਥੇ ਨਾ ਨਹਾਇਆ ਕਰਨ।
ਬੀਤੀ ਰਾਤ ਪਟਿਆਲਾ ਵਿਖੇ ਟਰੱਕ ਅਤੇ ਮੋਟਰਸਾਈਕਲ ਵਿਚਾਲੇ ਹੋਈ ਭਿਆਨਕ ਟੱਕਰ ਨਾਲ ਭਿਆਨਕ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਟਰੱਕ ਦੇ ਨਾਲ ਹੋਈ ਟੱਕਰ ਇੰਨੀ ਜ਼ਬਰਦਸਤ ਸੀ ਕਿ ਮੋਟਰਸਾਈਕਲ ਬਲਾਸਟ ਹੋ ਗਿਆ, ਜਿਸ ਨਾਲ ਟਰੱਕ ਨੂੰ ਵੀ ਅੱਗ ਲੱਗ ਗਈ ਤੇ ਦੋਨੋਂ ਵਾਹਨ ਸੜ ਕੇ ਸੁਆਹ ਹੋ ਗਏ। ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਬੇਰਹਿਮੀ ਨਾਲ ਦਰਦਨਾਕ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸਾਹਿਲ ਕੁਮਾਰ ਵਾਸੀ ਪਟਿਆਲਾ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਦੇ ਭਰਾ ਨੇ ਪ੍ਰਸ਼ਾਸਨ ਨੂੰ ਇਨਸਾਫ ਦੀ ਗੁਹਾਰ ਲਗਾਈ ਹੈ। ਉਸ ਦਾ ਕਹਿਣਾ ਹੈ ਕਿ ਮੋਟਰਸਾਈਕਲ 'ਚ ਹੋਏ ਧਮਾਕੇ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਰਾਤ ਨੂੰ ਆਉਂਦੇ ਹੋਏ ਉਹ ਮਤਲਬ ਆ ਰਿਹਾ ਸੀਗਾ ਤੇ ਟਰੱਕ ਵਾਲਾ ਤੇਜ਼ ਸੀਗਾ, ਹੁਣ ਇਹ ਨਹੀਂ ਪਤਾ ਨਸ਼ਾ ਕੀਤਾ ਹੋਇਆ ਸੀ, ਅੰਨ੍ਹਿਆਂ ਵਾਂਗ ਟਰੱਕ ਚਲਾ ਰਿਹਾ ਸੀ ਉਹ, ਅਤੇ ਬ੍ਰਦਰ ਜਿਹੜਾ ਮੇਰਾ ਟਰੱਕ ਦੇ ਵਿੱਚ ਵੱਜਿਆ ਜੀ, ਮੌਕੇ 'ਤੇ ਜਿਹੜਾ ਬਲਾਸਟ ਹੋ ਗਿਆ ਅਤੇ ਮੌਕੇ 'ਤੇ ਡੈਥ ਹੋ ਗਈ ਬ੍ਰਦਰ ਦੀ। ਅਸੀਂ ਬਸ ਇਨਸਾਫ ਚਾਹੁੰਦੇ ਜੀ, ਸਾਨੂੰ ਇਨਸਾਫ ਮਿਲੇ। ਮੇਰਾ ਤਾਂ ਦੇਖੋ ਬ੍ਰਦਰ ਗਿਆ ਨਾ ਜੀ, ਜੋ ਵੀ ਸੀਗਾ ਜੀ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਟਰੱਕ ਵਾਲੇ ਦੀ।
ਤੇ ਇਸ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲਈ ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਮੈਨੂੰ ਨੀਲਕਮਲ ਨੂੰ ਦਿਓ ਇਜਾਜ਼ਤ ਤੇ ਆਓ ਜਾਂਦੇ ਜਾਂਦੇ ਇੱਕ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਤੇ।